ਹੋਰ ਸੁਣਾਓ ਬੀਬੀ, ਕੀ ਹਾਲ ਚਾਲ? ਸਿਹਤਾਂ ਠੀਕ ਨੇ ਤੁਹਾਡੀਆਂ?
ਬਸ ਵਧੀਆ ਪੁੱਤ, ਜਿਹੜਾ ਸਮਾਂ ਲੰਘ ਜਾਵੇ।
ਦੁਕਾਨਾਂ ਦਾ ਕਿਰਾਇਆ ਦੇਣ ਆਇਆ ਸੀ ਬੀਬੀ, ਐਤਕੀ ਥੋੜਾ ਜਿਹਾ ਲੇਟ ਹੋ ਗਿਆ। ਉਹ ਨਿਆਣਿਆਂ ਦੀ ਐਡਮਿਸ਼ਨ ਕਰਾਣੀ ਸੀ ਨਾ, ਤਾਂ ਕਰਕੇ। ਆ ਲਓ, ਗਿਣ ਲਓ।
ਕੋਈ ਨਾ ਪੁੱਤ, ਜੇ ਹਲੇ ਵੀ ਲੋੜ ਆ ਤਾਂ ਕੋਈ ਨਾ, ਕਿਤੇ ਨਹੀਂ ਭੱਜਿਆ ਜਾਂਦਾ ਕਿਰਾਇਆ।
ਨਹੀਂ ਨਹੀਂ ਬੀਬੀ, ਹੋ ਗਿਆ ਸਭ ਕੁਝ। ਨਾਲੇ ਜੇ ਮੈਨੂੰ ਲੋੜ ਹੁੰਦੀ, ਮੈਂ ਤੁਹਾਨੂੰ ਦੱਸ ਹੀ ਦੇਣਾ ਸੀ। ਤੁਸੀਂ ਕਿਹੜਾ ਅੱਜ ਤੱਕ ਮੈਨੂੰ ਕਦੀ ਮੋੜਿਆ?
ਚੱਲ ਚੰਗਾ ਪੁੱਤ। ਉਹ ਡੱਬਾ ਫੜਾਈ ਪੁੱਤ।
ਆ ਲਓ ਬੀਬੀ।
ਆ ਰੱਖ ਦੇ ਪੁੱਤ ਉੱਥੇ।
ਬੀਬੀ, ਮੈਂ ਕਿੰਨੇ ਚਿਰਾਂ ਤੋਂ ਦੇਖਦਾ, ਤੁਸੀਂ ਥੋੜੇ ਜਿਹੇ ਪੈਸੇ ਉਸ ਡੱਬੇ 'ਚ ਰੱਖ ਦਿੰਦੇ ਹੋ। ਇਹ ਕਾਹਦਾ ਡੱਬਾ ਆ ਬੀਬੀ?
ਇਹ ਹੈ ਇੰਸਾਨੀਅਤ ਦਾ ਡੱਬਾ।
ਇੰਸਾਨੀਅਤ ਦਾ ਡੱਬਾ? ਮੈਂ ਸਮਝਿਆ ਨਹੀਂ ਬੀਬੀ।
ਸਮਝ ਤਾਂ ਮੈਨੂੰ ਵੀ ਬੜੀ ਲੇਟ ਆਈ ਪੁੱਤ, ਪਰ ਸਿੱਖਣ ਤੇ ਸਮਝਣ ਦੀ ਕੋਈ ਉਮਰ ਨਹੀਂ ਹੁੰਦੀ, ਤੇ ਮੈਨੂੰ ਇਹ ਸਬਕ ਸਿਖਾਇਆ ਮੇਰੀ ਪੋਤੀ ਨੇ। ਆ ਗਈ ਮੇਰੀ ਧੀ? ਹਾਂਜੀ, ਆ ਗਈ। ਉਰੇ ਆ ਪੁੱਤ। ਪੁੱਤ, ਅੱਜ ਤੇਰੀ ਭੂਆ ਆਈ ਸੀ। ਤੇਰੀ ਭੂਆ ਤੈਨੂੰ ਪਿਆਰ ਦੇ ਗਈ ਆ। ਉਹ ਕਹਿੰਦੀ ਸੀ ਅਸੀਸ ਨੂੰ ਦੇ ਦਿਓ, ਉਹ ਚੀਜ਼ੀ ਖਾ ਲੂਗੀ। ਅਸੀਸ, ਗੱਲ ਸੁਣ ਪੁੱਤ। ਹਾਂਜੀ ਦਾਦੀ। ਪੁੱਤ, ਮੈਂ ਤੈਨੂੰ ਇੱਕ ਦੋ ਵਾਰ ਪਹਿਲਾਂ ਵੀ ਦੇਖਿਆ, ਜਦੋਂ ਵੀ ਤੈਨੂੰ ਪੈਸੇ ਮਿਲਦੇ ਆ, ਤੂੰ ਥੋੜੇ ਜਿਹੇ ਆਪਣੀ ਗੋਲਕ 'ਚ ਪਾ ਕੇ ਬਾਕੀ ਉਸ ਡੱਬੇ 'ਚ ਪਾ ਦਿੰਦੀ ਆ। ਉਹ ਕਿਹੜਾ ਡੱਬਾ ਆ ਪੁੱਤ? ਦਾਦੀ, ਮੇਰੇ ਸਕੂਲੇ ਨਾ ਇੱਕ ਨਵੀਂ ਫਰੈਂਡ ਆਈ ਆ। ਇੱਕ ਦਿਨ ਜਦੋਂ ਅਸੀਂ ਰੋਟੀ ਖਾਣ ਲੱਗੇ ਨਾ, ਉਹ ਰੋਟੀ ਨਹੀਂ ਲੈ ਕੇ ਆਈ। ਮੈਂ ਕਿਹਾ, ਤੂੰ ਕਿਉਂ ਨਹੀਂ ਲੈ ਕੇ ਆਈ ਰੋਟੀ? ਉਹ ਕਹਿੰਦੀ, ਰਾਤੀ ਪਾਪਾ ਲੇਟ ਆਏ ਸੀ। ਮੈਂ ਕਿਹਾ, ਮੇਰੇ ਪਾਪਾ ਤਾਂ ਆਫਿਸ ਤੋਂ ਜਲਦੀ ਆ ਜਾਂਦੇ ਆ, ਤੇਰੇ ਪਾਪਾ ਆਫਿਸ ਤੋਂ ਲੇਟ ਕਿਉਂ ਆਏ? ਉਹ ਕਹਿੰਦੀ, ਮੇਰੇ ਪਾਪਾ ਆਫਿਸ ਨਹੀਂ ਜਾਂਦੇ, ਉਹ ਮਜ਼ਦੂਰੀ ਕਰਦੇ ਆ, ਉਹ ਪੈਸੇ ਲੈ ਕੇ ਆਉਂਦੇ ਆ, ਫਿਰ ਸਾਡੇ ਘਰੇ ਰੋਟੀ ਬਣਦੀ ਆ। ਫਿਰ ਦਾਦੀ, ਮੈਂ ਉਹਨੂੰ ਪੁੱਛਿਆ, ਜੇ ਤੇਰੇ ਪਾਪਾ ਨੂੰ ਕਦੀ ਫੀਵਰ ਹੋ ਜਾਵੇ ਜਾਂ ਪੈਸੇ ਨਾ ਲੈ ਕੇ ਆਉਣ, ਫਿਰ ਤੁਸੀਂ ਕੀ ਕਰਦੇ ਆ? ਉਹ ਕਹਿੰਦੀ, ਅਸੀਂ ਪਾਣੀ ਪੀ ਕੇ ਸੋ ਜਾਂਦੇ ਆ।
ਇਸ ਕਰਕੇ ਹੁਣ ਜਦੋਂ ਵੀ ਮੈਨੂੰ ਪੈਸੇ ਮਿਲਦੇ ਆ ਨਾ ਦਾਦੀ, ਮੈਂ ਆਪਣੇ ਜੋਗਾ ਰੱਖ ਕੇ ਬਾਕੀ ਉਸ ਡੱਬੇ 'ਚ ਪਾ ਦਿੰਦੀ ਆ। ਤੇ ਜਦੋਂ ਕਿੰਨੇ ਸਾਰੇ ਪੈਸੇ ਇਕੱਠੇ ਹੋ ਜੂਗੇ ਨਾ ਦਾਦੀ, ਮੈਂ ਇਹ ਸਾਰੇ ਉਹਨੂੰ ਦੇ ਦੇਣੇ ਆ ਤੇ ਉਹਨੂੰ ਕਹਿਣਾ, ਹੁਣ ਜਦੋਂ ਵੀ ਤੇਰੇ ਪਾਪਾ ਨੂੰ ਪੈਸੇ ਨਾ ਮਿਲੇ ਤਾਂ ਤੁਸੀਂ ਭੁੱਖੇ ਨਾ ਸੋਇਓ, ਇਹਨਾਂ ਨਾਲ ਰੋਟੀ ਖਾ ਲਿਓ। ਉਹਦੇ ਉਹਨਾਂ ਆਖਰੀ ਬੋਲਾਂ ਨੇ ਮੇਰਾ ਕਾਲਜਾ ਹੀ ਕੱਢ ਕੇ ਰੱਖ ਦਿੱਤਾ। ਤੇ ਬਸ ਉਦੋਂ ਤੋਂ ਹੀ ਮੈਂ ਇਹ ਇੰਸਾਨੀਅਤ ਦਾ ਡੱਬਾ ਲਾ ਲਿਆ। ਜਦੋਂ ਵੀ ਮੈਨੂੰ ਕਿਰਾਇਆ ਜਾਂ ਥੋੜ੍ਹੇ ਬਹੁਤੇ ਪੈਸੇ ਮਿਲਦੇ ਆ, ਮੈਂ ਬਸ ਆਪਣੇ ਜੋਗਾ ਰੱਖ ਕੇ ਬਾਕੀ ਇਹਦੇ 'ਚ ਪਾ ਦਿੰਦੀ ਆ। ਤੇ ਜਦੋਂ ਵੀ ਮੇਰੇ ਆਲੇ ਦੁਆਲੇ ਦਸਾਂ ਨੋਹਾਂ ਦੀ ਕਿਰਤ ਕਰਕੇ ਖਾਣ ਵਾਲਾ ਰੱਬ ਦਾ ਕੋਈ ਵੀ ਬੰਦਾ ਜਾਂ ਕੋਈ ਲੋੜਵੰਦ ਪੈਸੇ ਪੱਖੋਂ ਹਾਲਾਤਾਂ ਨਾਲ ਜੂਝਦਾ ਮੇਰੀ ਨਜ਼ਰੀ ਪੈਂਦਾ ਹੈ, ਤਾਂ ਮੈਂ ਇਸ ਡੱਬੇ 'ਚ ਇਕੱਠੀ ਕੀਤੀ ਇਨਸਾਨੀਅਤ ਦੇ ਫਰਜ਼ਾਂ ਦੀ ਪੂੰਜੀ ਉਹਦੀ ਝੋਲੀ ਪਾ ਦਿੰਦੀ ਹਾਂ।
ਬੀਬੀ ਜੀ, ਬਹੁਤ ਪੁੰਨ ਦਾ ਕੰਮ ਕਰ ਰਹੇ ਹੋ ਤੁਸੀਂ, ਤੇ ਇਹ ਪੁੰਨ ਦੇ ਕੰਮ ਵਿੱਚ ਮੈਂ ਕਿੱਦਾਂ ਪਿੱਛੇ ਰਹਿ ਜਾਵਾਂ? ਤੇ ਆਹ ਲਓ, ਅੱਜ ਤੋਂ ਮੇਰਾ ਵੀ ਹਿੱਸਾ ਬੰਨ੍ਹ ਲਓ ਆਪਣੇ ਇਸ ਇਨਸਾਨੀਅਤ ਦੇ ਡੱਬੇ 'ਚ।
ਨੀ ਮਿੱਤੀਏ, ਤੇਰੇ ਬਿਨਾ ਮੇਰਾ ਕੌਣ ਨੀ ਮਿੱਤੀਏ, ਤੇਰੇ।